ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ, ਮੈਂਬਰ ਸਾਹਿਬਾਨ ਨੂੰ ਬਹੁਤ ਵਧਾਈ ਦਿੰਦਾ ਹਾਂ, ਜਿਹੜੇ ਹਰ ਸਾਲ ਇਹ ਕਬੱਡੀ ਕੱਪ ਕਰਾ ਕੇ ਬਹੁਤ ਵੱਡਾ ਨਾਮ ਨਾਭੇ ਦਾ ਉੱਚਾ ਕਰਦੇ ਨੇ ਤੇ ਅੱਜ ਇਹ ਸੱਤਵਾਂ ਕਬੱਡੀ ਮੈਚ ਕਰਾ ਰਹੇ ਨੇ। ਤੇ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਹਰ ਸਾਲ ਇਸੇ ਤਰ੍ਹਾਂ ਹੀ ਖੇਡਾਂ ਕਰਾਉਂਦੇ ਰਹਿਣ। ਖੇਡਾਂ ਕਰਾਉਣ ਨਾਲ ਜਿਹੜੇ ਸਾਡੇ ਬੱਚੇ ਨੇ, ਉਹ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਉਹਨਾਂ ਦਾ ਮਨੋਬਲ ਵਧੂਗਾ, ਸਰੀਰ ਦੇ ਵਿੱਚ ਜਾਨ ਪਊਗੀ ਤੇ ਉਹ ਆਪਦੇ ਪਿੰਡ ਦਾ ਨਾਮ ਤਾਂ ਰੋਸ਼ਨ ਕਰਨਗੇ ਕਰਨਗੇ, ਸ਼ਹਿਰ ਦਾ ਨਾਮ ਰੋਸ਼ਨ ਕਰਨ ਨਾਲ ਸਾਡੇ ਨਾਭੇ ਦਾ ਨਾਮ ਬਹੁਤ ਉੱਚਾ ਹੋਊਗਾ। ਤੇ ਮੈਂ ਫੇਰ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਜਿਹੜੀ ਟੀਮ ਬਣੀ ਹੋਈ ਹੈ ਸ਼ਹੀਦ ਭਗਤ ਸਿੰਘ, ਇਹ ਹਰ ਸਾਲ ਇਹ ਕਬੱਡੀ ਮੈਚ ਕਰਾਉਂਦੀ ਰਹੇ। ਤੇ ਹੋ ਸਕਦਾ ਥੋੜ੍ਹਾ ਜਿਹਾ ਇਹ ਮਹੀਨਾ ਕੁ ਪਹਿਲਾਂ ਕਰਾਉਣੇ ਚਾਹੀਦੇ ਨੇ, ਉਹਨਾਂ ਦਿਨਾਂ 'ਚ ਠੰਡ ਹੋ ਜਾਂਦੀ ਆ, ਲੋਕ ਘਰੋਂ ਘੱਟ ਨਿਕਲਦੇ ਨੇ। ਇਹ ਇੱਕ ਮਹੀਨਾ ਕੁ ਪਹਿਲਾਂ ਹੋ ਜਾਵੇ, ਮੇਰਾ ਖਿਆਲ ਆ ਵੀ ਇਕੱਠ ਦਾ ਬਹੁਤ ਹੋ ਸਕਦਾ।
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਸਾਡੇ ਭਰਾ ਨੂੰ, ਪਰਮਜੀਤ ਸਿੰਘ ਹੋਣਾਂ ਨੂੰ, ਜਿਨ੍ਹਾਂ ਦੀ ਸਮੁੱਚੀ ਟੀਮ ਜਿਹੜੇ ਹਰ ਸਾਲ ਕਬੱਡੀ ਕੱਪ ਨਾਭੇ ਦਾ ਕਰਵਾਉਂਦੇ ਆ। ਔਰ ਇਹਦੇ ਨਾਲ ਸਿਰਫ ਕਬੱਡੀ ਕੱਪ ਹੀ ਨਹੀਂ, ਕੋਈ ਵੀ ਜਿਹੜੇ ਕੰਮ ਸਾਂਝੇ ਹੋਣ, ਸਮਾਜਿਕ ਹੋਣ, ਉਹ ਹਮੇਸ਼ਾ ਹੀ ਤਤਪਰ ਰਹਿੰਦੇ। ਔਰ ਮੈਂ ਦੇਖਦਾ ਹੁੰਦਾ ਵੀ ਚਾਹੇ ਗੁਰੂ ਕੇ ਲੰਗਰ ਮਰੀਜ਼ਾਂ ਵਾਸਤੇ ਲੈ ਕੇ ਜਾਣਾ ਹੋਏ ਜਾਂ ਸ਼ਹੀਦ ਭਗਤ ਸਿੰਘ ਦੇ ਜਦੋਂ ਸ਼ਹੀਦੀ ਦਿਹਾੜਾ ਹੁੰਦਾ, ਜਦੋਂ ਜਨਮ ਦਿਨ ਹੁੰਦਾ, ਖੂਨਦਾਨ ਕੈਂਪ ਲਾਏ ਜਾਣ ਜਾਂ ਕੋਈ ਸਮਾਜਿਕ ਨਾਟਕ ਕਰਾਏ ਜਾਣ ਜਿਹਦੇ ਨਾਲ ਸਮਾਜ ਨੂੰ ਕੋਈ ਸੇਧ ਦਿੱਤੀ ਜਾਵੇ, ਇਹ ਸਮੁੱਚੀ ਕਮੇਟੀ, ਸਮੁੱਚੀ ਇਹਨਾਂ ਦੀ ਆਰਗੇਨਾਈਜੇਸ਼ਨ, ਸਾਰੀ ਜਥੇਬੰਦੀ, ਜਿੰਨੇ ਇਹ ਪੁਰਾਣੇ ਇਹਨਾਂ ਦੀ ਟੀਮ ਹੈ ਜਿਹੜੀ, ਮੈਂ ਪਹਿਲੇ ਦਿਨ ਤੋਂ ਹੀ ਦੇਖ ਰਿਹਾ ਹਾਂ, ਤਾਂ ਸਾਨੂੰ ਵੀ ਮਿਲਦਿਆਂ ਨੂੰ 15-17 ਸਾਲ ਹੋ ਗਏ। ਸਾਰੇ ਇੱਕ ਦੂਜੇ ਤੋਂ ਚੜ੍ਹ ਕੇ, ਤਤਪਰ ਹੋ ਕੇ ਸਾਰੇ ਸਮਾਜਿਕ ਕੰਮਾਂ ਦੇ ਵਿੱਚ ਮੂਹਰੇ ਹੋ ਕੇ ਹਿੱਸਾ ਲੈਂਦੇ ਨੇ। ਔਰ ਅੱਜ ਦੇ ਇਸ ਟੂਰਨਾਮੈਂਟ ਤੇ ਵੈਸੇ ਤਾਂ ਇਹ ਜਦੋਂ ਕਦੇ ਵੀ ਹੁਕਮ ਕਰਦੇ ਆ, ਅਸੀਂ ਹਮੇਸ਼ਾ ਹਾਜ਼ਰ ਹੁੰਦੇ ਹਾਂ, ਇਹਨਾਂ ਦੇ ਨਾਲ ਖੜ੍ਹਦੇ ਹਾਂ। ਔਰ ਅੱਜ ਦੇ ਇਸ ਟੂਰਨਾਮੈਂਟ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸ਼ਹੀਦ ਭਗਤ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਕਬੱਡੀ ਟੂਰਨਾਮੈਂਟ ਨੇਪਰੇ ਚਾੜ੍ਹਨ ਲਈ ਸਾਡਾ ਸਹਿਯੋਗ ਦਿੱਤਾ ਤੇ ਖਾਸ ਕਰਕੇ ਕੰਬਾਈਨਡ ਇੰਡਸਟਰੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਹਮੇਸ਼ਾ ਸਾਡੇ ਸਿਰ ਤੇ ਹੱਥ ਰਿਹਾ। ਧੰਨਵਾਦ ਮੇਰੇ ਵੀਰ ਭਰਾ ਨੇ ਮੇਰੇ ਸਰਦਾਰ ਸਤਵੀਰ ਸਿੰਘ ਖੱਟੜਾ ਜੀ, ਹਮੇਸ਼ਾ ਅੱਧ ਬੋਲ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਮੱਖਣ ਸਿੰਘ ਲਾਲਕਾ ਜੀ ਆਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਸ਼ਖਸੀਅਤਾਂ ਆਈਆਂ ਨੇ, ਚਰਨ, ਮਲਕੀਤ ਕੰਬਾਈਨ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ ਖਾਸ ਕਰਕੇ ਪੱਤਰਕਾਰ ਭਾਈਚਾਰੇ ਦਾ, ਜਿਨ੍ਹਾਂ ਨੇ ਪਲ ਪਲ ਦੀ ਸਾਡੇ ਟੂਰਨਾਮੈਂਟ ਦੀ ਖਬਰ ਲੋਕਾਂ ਤੱਕ ਪਹੁੰਚਾਈ।